ਸਭ ਤੋਂ ਪਹਿਲਾਂ ਮੁਬਾਰਕ ਤੁਹਾਨੂੰ, ਤੁਹਾਡੇ ਪਿੰਡ ਤਾਂ ਕਾਰਪੋਰੇਸ਼ਨ ਚ ਆ ਗਏ ਜੀ।
ਮੁਬਾਰਕਾਂ ਕਾਹਦੀਆਂ ਜੀ, ਇਹ ਤਾਂ ਸਾਡੇ ਤਾਂ ਸਿਰ ਵੱਢ ਤੇ ਇੱਧਰ।
ਹੋਣਾ ਚਾਹੀਦਾ ਭਾਜੀ ਕਿ ਤੁਹਾਡੇ ਪਿੰਡ ਸ਼ਹਿਰਾਂ ਵਰਗੇ ਬਣ ਜਾਣਗੇ।
ਖੁਸ਼ ਹੁੰਦੇ ਜੀ ਜੇ ਮੋਹਾਲੀ ਦਾ ਵਧੀਆ ਹਾਲ ਹੁੰਦਾ।
ਨਕਸ਼ੇ ਮੁਤਾਬਕ ਤੁਹਾਡਾ ਪਿੰਡ ਬਣੇਗਾ, ਸ਼ਹਿਰ ਵਰਗੀ ਦਿੱਖ ਬਣੇਗੀ, ਫਲੈਟ ਕੱਟੇ ਜਾਣਗੇ, ਤੁਸੀਂ ਪੰਜ ਚਾਰ ਫਲੈਟਾਂ ਦੇ ਮਾਲਕ ਬਣੋਗੇ। ਸਰਕਾਰ ਵੱਲੋਂ ਕਹਿ ਰਹੀ ਇਸ ਤਰੀਕੇ ਦੀ ਦਿੱਖ ਬਣਾਉਣੀ ਅਸੀਂ ਮ- ਤੁਹਾਡੇ ਪਿੰਡਾਂ ਦੀ।
ਸਰ, ਸਾਨੂੰ ਆਹ ਖੁਸ਼ੀ ਨਹੀਂ ਚਾਹੀਦੀ।
ਕਿਤੇ ਇਹ ਨਾ ਪਤਾ ਲੱਗੇ ਕਿ ਤੁਸੀਂ ਅਕਾਲੀ ਕਾਂਗਰਸੀਆਂ ਦੇ ਸਰਪੰਚ ਸੀ ਤਾਂ ਕਰਕੇ ਵਿਰੋਧ ਕਰ ਰਹੇ।
ਸਰ, ਅਸੀਂ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਕਹਿ ਦਿੱਤਾ ਸੀ, ਸਾਡੇ ਵਿਚਾਰ ਵੱਖ-ਵੱਖ ਹੋ ਸਕਦੇ ਆ, ਇਹਨੂੰ ਰਾਜਨੀਤਿਕ ਢੰਗ ਨਾ ਦਿੱਤਾ।
ਸਰਕਾਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਜਿੱਥੇ ਇੱਥੇ ਕਾਰਪੋਰੇਸ਼ਨ ਹੋਈ ਹੈ ਉੱਥੇ ਇੱਕ ਇੱਕ ਮਰਲਾ ਵੀਹ ਵੀਹ ਲੱਖ ਰੁਪਏ ਦਾ, ਪੱਚੀ ਪੱਚੀ ਲੱਖ ਰੁਪਏ ਦਾ ਹੋ ਜਾਏਗਾ। ਪਿੰਡਾਂ ਦੇ ਲੋਕ ਚਾਹੇ ਸੋਨੇ ਦੇ ਕੰਧਾਂ ਖੜੀਆਂ ਕਰ ਲੈਣ, ਇੰਨਾ ਪੈਸਾ ਹੋ ਜਾਣਾ ਤੁਹਾਡੇ ਕੋਲ, ਤਾਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਸਾਨੂੰ ਲੋੜ ਸਾਨੂੰ ਖਲੇ ਮਰਲੇ ਸਾਨੂੰ ਲੋੜ ਨਹੀਂ ਹੈ ਜੀ। ਮਟੌਰ ਦਾ ਹਾਲ ਦੇਖ ਚੁੱਕੇ ਹਾਂ ਅਸੀਂ। ਜਿਹੜੇ ਮਟੌਰ ਦੇ ਜੱਦੀ ਪਰਿਵਾ- ਲੋਕ ਨੇ, ਉਹ ਆਲਰੇਡੀ ਪਚਾਨਵੇਂ ਪਰਸੈਂਟ ਪਿੰਡ ਛੱਡ ਚੁੱਕੇ ਨੇ, ਸਿਰਫ ਪੰਜ ਪਰਸੈਂਟ ਲੋਕ ਰਹਿ ਰਹੇ ਨੇ।
ਦੇਖਿਆ ਬਲੌਂਗੀ ਦੇ ਲੋਕ ਕੁਛ ਆਏ ਸੀ ਸਾਹਮਣੇ, ਉਹ ਕਹਿੰਦੇ ਕਿ ਸਾਡਾ ਪਿੰਡ ਸ਼ਾਮਲ ਕਰੋ, ਤੁਸੀਂ ਕਹਿ ਰਹੇ ਕਿ ਸਾਡਾ ਸ਼ਾਮਲ ਕਰਨ ਦੀ ਲੋੜ ਨਹੀਂ, ਉਹ ਉਹਦਾ ਕੀ ਚੱਕਰ ਹੈ? ਨੀਚੇ ਕਮੈਂਟਾਂ 'ਚ ਕਿ ਇਹਨਾਂ ਦੇ ਜਿਹੜੇ ਸਰਪੰਚ ਚਿੱਟੇ ਸੂਟ ਪੈਣੇ ਬੰਦ ਹੋ ਜਾਣੇ ਹੁਣ, ਕਿ ਇਹਨਾਂ ਦੀ ਸਰਪੰਚੀ ਜਾ ਰਹੀ ਤਾਂ ਕਰਕੇ ਇਸ ਤਰੀਕੇ ਦੇ ਮੁੱਦੇ ਚੱਕ ਰਹੇ। ਬੀਤੇ ਦਿਨੀ ਮੋਹਾਲੀ ਦੇ ਵਿੱਚ ਪੰਦਰਾਂ ਪਿੰਡ ਕਾਰਪੋਰੇਸ਼ਨ ਦੇ ਸ਼ਾਮਲ ਕੀਤੇ ਨੇ, ਜਿਸ ਤੋਂ ਬਾਅਦ ਕਈ ਪਿੰਡਾਂ ਦੇ ਲੋਕ ਖੁਸ਼ ਦਿਖਾਈ ਨਜ਼ਰ ਆਏ ਸੀ ਕਿ ਉਹਨਾਂ ਦੇ ਪਿੰਡਾਂ ਦਾ ਵਿਕਾਸ ਹੋਏਗਾ, ਪਰ ਦੂਜੇ ਪਾਸੇ ਪੰਦਰਾਂ ਪਿੰਡਾਂ ਦੇ ਸਰਪੰਚ ਇਸ ਚੀਜ਼ ਦੇ ਵਿਰੋਧ ਦੇ ਵਿੱਚ ਆ ਗਏ ਨੇ। ਤਾਂ ਇਸ ਨੂੰ ਲੈ ਕੇ ਪੰਦਰਾਂ ਪਿੰਡ ਦੇ ਸਰਪੰਚ ਸਾਡੇ ਨਾਲ ਨੇ, ਤਾਂ ਇਹਨਾਂ ਦਾ ਵਿਰੋਧ ਕੀ ਹੈ ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਇੱਕ ਪਾਸੇ ਅ, ਸਰਕਾਰ ਕਹਿ ਰਹੀ ਹੈ ਕਿ ਅਸੀਂ ਵਿਕਾਸ ਕਰਨਾ ਹੈ, ਕਿ ਪਿੰਡਾਂ ਦੀ ਨੁਹਾਰ ਬਦਲਣੀ ਹੈ, ਪਿੰਡਾਂ ਨੂੰ ਸ਼ਹਿਰਾਂ ਵਰਗਾ ਬਣਾਉਣਾ ਹੈ, ਪਰ ਦੂਜੇ ਪਾਸੇ ਜਿਹੜੇ ਸਰਪੰਚ ਨੇ ਉਹ ਕਹਿੰਦੇ ਕਿ ਸਾਡੇ ਪਿੰਡ ਪਿੰਡ ਹੀ ਰਹਿਣ ਦਿਓ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕ ਤੁਹਾਨੂੰ, ਤੁਹਾਡੇ ਪਿੰਡ ਤਾਂ ਕਾਰਪੋਰੇਸ਼ਨ ਚ ਆ ਗਏ ਜੀ।
ਮੁਬਾਰਕਾਂ ਕਾਹਦੀਆਂ ਜੀ, ਇਹ ਤਾਂ ਸਾਡੇ ਤਾਂ ਸਿਰ ਵੱਢ ਤੇ ਇੱਧਰ ਪਿੰਡ ਵਾਲਿਆਂ ਦੇ। ਸਾਨੂੰ ਤਾਂ ਕੋਈ ਚੱਕਰ ਨਹੀਂ ਹੈਗਾ ਵੀ ਸਰਪੰਚੀ ਕਰਕੇ ਅਸੀਂ ਕਰ ਰਹੇ ਹਾਂ। ਸਾਡੇ ਪਿੰਡ ਦੇ ਲੋਕ ਵੀ ਚਾਰ ਦਿਨਾਂ ਤੋਂ ਰੋਟੀ ਨਹੀਂ ਖਾਈ ਪਿੰਡ ਵਾਸੀਆਂ ਨੇ, ਕਹਿੰਦੇ।
ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਭਾਜੀ ਕਿ ਤੁਹਾਡੇ ਪਿੰਡ ਸ਼ਹਿਰਾਂ ਵਰਗੇ ਬਣ ਜਾਣਗੇ।
ਖੁਸ਼ ਹੁੰਦੇ ਜੀ ਜੇ ਮੋਹਾਲੀ ਦਾ ਵਧੀਆ ਹਾਲ ਹੁੰਦਾ। ਜੇ ਮੋਹਾ
ਨਹੀਂ, ਮੋਹਾਲੀ ਦਾ ਕਹਿੰਦਾ ਚੰਡੀਗੜ੍ਹ ਤੋਂ ਵਧੀਆ ਬਣ ਗਿਆ, ਇਹ ਗੱਲ ਕਹਿ ਰਹੇ।
ਕੌਣ ਕਹਿ ਰਿਹਾ ਜੀ? ਦਿਖ ਤਾਂ ਰਿਹਾ ਨੇ ਜੀ, ਇੱਥੇ ਹੀ ਜੰਮੇ ਪਲੇ ਆ ਜੀ, ਹੈ ਨਾ ਜੀ।
ਹੂੰ
ਚੰਡੀਗੜ੍ਹ ਦੀ ਬਰਾਬਰੀ ਕਰਨ ਲਈ ਬਹੁਤ ਟਾਈਮ।
ਹੂੰ
ਜੇ ਜੇ ਵਧੀਆ ਕਾਰਪੋਰੇਸ਼ਨ ਕੰਮ ਕਰਦਾ ਇੱਥੇ, ਜਿਹੜੇ ਪਹਿਲਾਂ ਪਿੰਡ ਪਏ ਹੋਏ ਨੇ, ਤਾਂ ਅਸੀਂ ਖੁਸ਼ੀ ਖੁਸ਼ੀ ਕਹਿੰਦੇ ਬਹੁਤ ਵਧੀਆ ਹੋ ਗਿਆ ਜੀ।
ਹੂੰ ਹੂੰ
ਅਸੀਂ ਆਪ ਆਉਂਦੇ, ਸਾਡੇ ਤੋਂ ਪੁੱਛਿਆ ਵੀ ਨਹੀਂ ਗਿਆ ਇਹਨਾਂ ਨੇ।
ਹੂੰ ਹੂੰ ਕੋਈ ਇਤਰਾਜ਼ ਨਹੀਂ ਲਏਗਾ ਤੁਹਾਨੂੰ?
ਕੋਈ ਕੋਈ ਇਤਰਾਜ਼ ਨਹੀਂ ਜੀ, ਕੋਈ ਨੋਟਿਸ ਨਹੀਂ, ਕੁਛ ਵੀ ਨਹੀਂ, ਬਿਨਾਂ ਪੁੱਛੇ ਤੋਂ ਆਪਣੀ ਮਰਜ਼ੀ ਕਰੀ। ਇਹ ਕਾਰਪੋਰੇਸ਼ਨ ਵਾਲਿਆਂ ਨੇ ਵੀ ਪਹਿਲਾਂ ਲਿਖ ਕੇ ਦਿਆ ਹੋਣਾ, ਸਾਡੇ ਤੋਂ ਕੋਈ ਨਹੀਂ, ਤੇ ਸਰਕਾਰ ਨੇ ਵੀ ਇੱਥੇ ਸਾਡੇ ਨਾਲ ਧੱਕਾ ਕਰਿਆ।
ਤੁਹਾਨੂੰ ਤਾਂ ਬਾਈ ਖੁਸ਼ ਹੋਣਾ ਚਾਹੀਦਾ, ਨਕਸ਼ੇ ਮੁਤਾਬਕ ਤੁਹਾਡਾ ਪਿੰਡ ਬਣੇਗਾ, ਸ਼ਹਿਰ ਵਰਗੀ ਦਿੱਖ ਬਣੇਗੀ, ਫਲੈਟ ਕੱਟੇ ਜਾਣਗੇ, ਤੁਸੀਂ ਪੰਜ ਚਾਰ ਫਲੈਟਾਂ ਦੇ ਮਾਲਕ ਬਣੋਗੇ। ਸਰਕਾਰ ਵੱਲੋਂ ਕਹਿ ਰਹੀ ਇਸ ਤਰੀਕੇ ਦੀ ਦਿੱਖ ਬਣਾਉਣੀ ਅਸੀਂ ਮ- ਤੁਹਾਡੇ ਪਿੰਡਾਂ ਦੀ।
ਸਰ, ਸਾਨੂੰ ਆਹ ਖੁਸ਼ੀ ਨਹੀਂ ਚਾਹੀਦੀ ਜੀ।
ਹੂੰ
ਆਹ ਤਾਂ ਸਰਾਸਰ ਨਾਇਨਸਾਫੀ ਕੀਤੀ ਨਾ ਸਾਡੇ ਨਾਲ।
ਅੱਛਾ।
ਐਦਾਂ ਦੀ ਖੁਸ਼ੀਆਂ ਦੀ ਸਾਨੂੰ ਲੋੜ ਨਹੀਂ ਹੈ। ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਕਹਿੰਦੇ ਹਾਂ, ਅਸੀਂ ਤੁਹਾਡੀ ਸਰਕਾਰ ਦੇ ਹੀ ਸਰਪੰਚ ਸੀ ਤੇ ਸਾਨੂੰ ਇਹ ਨਾਰਾਜ਼ ਕਰਤਾ। ਸਾਨੂੰ ਇੱਕ ਵਾਰ ਫੋਨ ਕਰਕੇ ਪੁੱਛ ਲੈਂਦੇ, ਨਹੀਂ ਸਾਨੂੰ ਸੱਦਣਾ ਸੀ ਮੀਟਿੰਗ 'ਚ।
ਹੂੰ ਹੂੰ
ਆਹ ਤਾਂ ਸਰਾਸਰ ਨਾਇਨਸਾਫੀ ਹੈ ਸਰ ਸਾਡੇ ਨਾਲ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ।
ਪਰ ਬਾਅਦ ਚ ਕਿਤੇ ਇਹ ਨਾ ਪਤਾ ਲੱਗੇ ਕਿ ਤੁਸੀਂ ਅਕਾਲੀ ਕਾਂਗਰਸੀਆਂ ਦੇ ਸਰਪੰਚ ਸੀ ਤਾਂ ਕਰਕੇ ਵਿਰੋਧ ਕਰ ਰਹੇ ਹੋ।
ਸਰ, ਅਸੀਂ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਕਹਿ ਦਿੱਤਾ ਸੀ, ਸਾਡੇ ਵਿਚਾਰ ਵੱਖ-ਵੱਖ ਹੋ ਸਕਦੇ ਆ, ਇਹਨੂੰ ਰਾਜਨੀਤਿਕ ਢੰਗ ਨਾ ਦਿੱਤਾ ਜਾਵੇ।
ਹੂੰ
ਇੱਥੇ ਸਾਡੇ ਪਿੰਡਾਂ ਦੇ ਉਹ ਲਿਖਿਆ ਹੋਇਆ ਸਰ, ਹੋਂਦ ਦਾ ਹੋਂਦ ਦੀ ਲੜਾਈ ਸਾਡੇ ਪਿੰਡਾਂ ਦੀ ਇਹਨੂੰ।
ਹੂੰ ਪਰ ਇਹ ਇੱਕ ਗੱਲ ਹੋਰ ਸਮਝ ਨਹੀਂ ਆਉਂਦੀ, ਤੁਸੀਂ ਨੌਜਵਾਨ ਸਾਰੇ ਚਿਹਰੇ ਬਣੇ ਹੋ ਸਰਪੰਚ, ਤੁਸੀਂ ਇਹ ਵੀ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਅਸੀਂ, ਕਿ ਪਹਿਲੀ ਵਾਰ ਬਣੇ ਆ, ਮਨ 'ਚ ਚਾਅ ਸੀ ਕਿਤੇ ਨਾ ਕਿਤੇ ਅਸੀਂ ਪਿੰਡ ਨੂੰ ਵਧੀਆ ਬਣਾਵਾਂਗੇ, ਪਰ ਹੁਣ ਜਿਹੜੇ ਇਹ ਚਾਅ ਹੈ ਟੁੱਟਦੇ ਨਜ਼ਰ ਆ ਰਹੇ ਤੁਹਾਡੇ।
ਨਹੀਂ ਨਹੀਂ ਸਰ, ਦੇਖੋ ਦੁਨੀਆ 'ਚ ਸਾਰੇ ਕੰਮ ਇੱਕ ਵਾਰ ਪਹਿਲੀ ਵਾਰ ਹੁੰਦੇ ਆ, ਇਸ ਸਰਕਾਰ 'ਚ ਆਹ ਚੀਜ਼ ਪਹਿਲੀ ਵਾਰ ਦੇਖ ਰਹੇ ਹਾਂ ਅਸੀਂ।
ਹਾਂ ਹੂੰ
ਨਹੀਂ, ਸਰਕਾਰੀ ਸਰਕਾਰ ਦੇ ਬੰਦਿਆਂ ਨਾਲ ਚੀਜ਼ਾਂ ਹੁੰਦੀਆਂ ਨਹੀਂ। ਸਾਡਾ ਤਾਂ ਪੱਖ ਸਭ ਤੋਂ ਪਹਿਲਾਂ ਸੁਣਨਾ ਚਾਹੀਦਾ ਸੀ, ਸਾਡਾ ਨਹੀਂ ਸੁਣਿਆ।
ਬਾਈ ਜੀ, ਐਮ ਐਲ ਏ ਸਾਹਿਬ ਨੂੰ ਮਿਲੇ ਹੋ ਕੁਲਵੰਤ ਨੂੰ ਤੁਸੀਂ? ਕਿਉਂਕਿ ਉਹਨਾਂ ਨੇ ਪੂਰਾ ਡਿਵੈਲਪ ਕੀਤਾ ਹੈ ਮੋਹਾਲੀ ਸ਼ਹਿਰ ਨੂੰ, ਤੇ ਉਹ ਕਿਆ ਪਤਾ ਉਹਨਾਂ ਦੇ ਮਨ 'ਚ ਇਹ ਹੋਵੇ ਕਿ ਮੈਂ ਮੋ- ਪਿੰਡਾਂ ਨੂੰ ਵੀ ਮੋਹਾਲੀ ਵਰਗਾ ਹੋਰ ਬਣਾ ਦਾਂ।
ਦੇਖੋ ਜੀ, ਅਸੀਂ ਐਮ ਐਲ ਏ ਸਾਹਿਬ ਨੂੰ ਮਿਲੇ ਹਾਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਉੱਪਰ ਸੀ ਐਮ ਸਾਹਿਬ ਨਾਲ ਗੱਲ ਕਰਾਂਗੇ ਅਤੇ ਠੀਕ ਹੈ ਜੀ। ਹਾਲੇ ਉਹ ਮੇਰੇ ਖਿਆਲ ਸੀ ਐਮ ਸਾਹਿਬ ਕਿਤੇ ਦੌਰੇ 'ਤੇ ਹੈ, ਉਹ ਗੱਲ ਇੱਕ ਹੈਗੀ ਹੈ। ਅਤੇ ਅਗਲੀ ਗੱਲ ਕਿ ਪਿੰਡਾਂ ਨੂੰ ਉਜਾੜ ਕੇ ਸ਼ਹਿਰੀਕਰਨ ਕਰਨ ਨਾਲ ਪੰਜਾਬ ਦੇ ਪਿੰਡਾਂ ਦੀ ਹੋਂਦ ਖਤਮ ਹੁੰਦੀ ਹੈ, ਸਭ ਤੋਂ ਪਹਿਲੀ ਗੱਲ। ਜੇਕਰ ਪੰਜਾਬ ਪਿੰਡਾਂ ਦੇ ਸਿਰ 'ਤੇ ਹੀ ਪੰਜਾਬ ਸੀ, ਪੰਜਾਬ ਪਿੰਡਾਂ ਦਾ ਹੀ ਸੀਗਾ। ਸ਼ਹਿਰੀ ਤਰਜ਼ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਅਟੈਕ ਸਾਡੇ ਉੱਪਰ ਪੁਆਧ ਦੇ ਉੱਪਰ ਕੀਤਾ ਗਿਆ, ਉਹ ਚੰਡੀਗੜ੍ਹ 'ਚ ਸਾਡੇ ਪਿੰਡਾਂ ਦਾ ਉਜਾੜਾ ਕਰਕੇ ਸਾਡੇ ਪਿੰਡਾਂ ਦੀ ਹੋਂਦ ਨੂੰ ਖਤਮ ਕਰਕੇ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ, ਜਿਹਦੇ ਅੱਜ ਨਿੱਤ ਝਗੜੇ ਆ, ਕਦੇ ਯੂਨੀਵਰਸਿਟੀ ਦੇ, ਕਦੇ ਉੱਥੋਂ ਦੀ ਜਿਹੜੀ ਸਾਡੀ ਉਹ ਸੈਂਟਰਲਾਈਜ਼ ਹੈਗੀ ਹੈ ਕਿ ਇਹ ਹਰਿਆਣੇ ਦਾ ਹੀ ਹੈ, ਉਹ ਸਾਡੇ ਜਿਹੜੇ ਪਹਿਲਾਂ ਹੀ ਰੌਲੇ ਚੱਲ ਰਹੇ ਆ, ਉਸ ਚੀਜ਼ਾਂ ਨੂੰ ਸਾਨੂੰ ਉਹੀ ਸੰਤਾਪ ਅਸੀਂ ਅੱਜ ਤੱਕ ਭੋਗ ਰਹੇ ਹਾਂ। ਅਗਲੀ ਗੱਲ, ਪੁਆਧ ਦੇ ਮੋਹਾਲੀ ਜਿਹੜਾ ਹਲਕਾ ਹੈ ਉਹਦੇ ਤਿਹੱਤਰ ਪਿੰਡ ਹੈ, ਉਹ ਤਿਹੱਤਰ ਪਿੰਡਾਂ 'ਚੋਂ ਪੰਦਰਾਂ ਪਿੰਡਾਂ ਦਾ ਉਜਾੜੇ ਦੀ ਸਕੀਮ ਜਿਹੜਾ ਇਹ ਅਡੰਬਰ ਜਿਹੜਾ ਰਚਿਆ ਗਿਆ, ਉਹ ਪੰਦਰਾਂ ਪਿੰਡਾਂ ਦੇ ਉਜਾੜੇ ਦਾ ਦੁਬਾਰਾ ਤੋਂ ਫੇਰ ਰਚਿਆ ਗਿਆ ਹੈ। ਸਾਨੂੰ ਸਾਡੀ ਸਰਪੰਚੀ, ਕਿਉਂਕਿ ਜਿਹੜੇ ਵੀ ਕੋਈ ਵੀ ਬੰਦਾ ਹੁੰਦਾ ਉਹਦੀ ਟਨਿਓਰ ਹੁੰਦੀ ਹੈ ਪੰਜ ਸਾਲ ਦੀ, ਹੋ ਸਕਦਾ ਕਿ ਅਸੀਂ ਪੰਜ ਸਾਲ ਪੂਰੇ ਕਰਕੇ ਕੋਈ ਦੂਜਾ ਬੰਦਾ ਸਰਪੰਚ ਬਣਦਾ ਹੈ, ਕਾਰਪੋਰੇਸ਼ਨ 'ਚ ਆ ਜਾਂਦਾ ਪਿੰਡ। ਗੱਲ ਬਿਲਕੁਲ ਵੀ ਮਲਾਲ ਨਹੀਂ ਹੈ ਕਿ ਸਰਪੰਚੀ ਚਲੇ ਗਈ ਹੈ ਜਾਂ ਪੰਚਾਇਤਾਂ ਚਲੇ ਜਾਣਗੀਆਂ। ਮਲਾਲ ਇਸ ਚੀਜ਼ ਦਾ ਹੈ ਕਿ ਸਾਨੂੰ ਬਿਲਕੁਲ ਵੀ ਇਸ ਚੀਜ਼ 'ਚ ਇਨਵੋਲਵ ਨਹੀਂ ਕੀਤਾ ਗਿਆ, ਕਿਉਂਕਿ ਜਿਹੜੀ ਪੰਚਾਇਤਾਂ ਏ ਉਹ ਵੀ ਇੱਕ ਲੋਕਲ ਬਾਡੀ ਸਰਕਾਰ ਹੈ, ਔਰ ਜਿਹੜਾ ਪੰਚਾਇਤੀ ਰਾਜ ਐਕਟ ਹੈ ਉਹ ਪੰਚਾਇਤਾਂ ਨੂੰ ਬੜੀਆਂ ਪਾਵਰਾਂ ਦਿੰਦਾ ਹੈ, ਅਤੇ ਉਸ ਐਕਟ ਨੂੰ ਵੀ ਮਤਲਬ ਅਣਗੌਲਿਆ ਕੀਤਾ ਗਿਆ ਹੈ ਕਿ ਸਾਨੂੰ ਪੰਚਾਇਤਾਂ ਨੂੰ ਇਹ ਨਹੀਂ ਸਮਝਿਆ ਗਿਆ ਸਰਕਾਰ ਅਤੇ ਸਥਾਨਕ ਸਰਕਾਰ ਵੱਲੋਂ ਕਿ ਸਾਨੂੰ ਬਿਠਾ ਕੇ ਬੁਲਾ ਕੇ ਇੱਕ ਮੀਟਿੰਗ ਸੱਦ ਕੇ ਸਾਡੇ ਵਿਚਾਰ ਲਏ ਜਾਣ। ਅਸੀਂ ਆਪਣੇ ਪਿੰਡਾਂ ਦੇ ਵਿੱਚ ਸਾਡੇ ਕੋਲ ਜਿਹੜੀ ਪਾਵਰ ਹੈਗੀ ਹੈ ਉਹ ਸਾਡੀ ਪਾਵਰ ਹੈ ਕਿ ਅਸੀਂ ਆਮ ਇਜਲਾਸ, ਯਾਨੀ ਕਿ ਅਸੀਂ ਗ੍ਰਾਮ ਸਭਾ ਦੀ ਇਜਲਾਸ ਸੱਦਦੇ, ਲੋਕਾਂ ਨੂੰ ਇਕੱਠ ਕਰਦੇ, ਉੱਥੇ ਲੋਕਾਂ ਦੀ ਰਾਏ ਲੈਂਦੇ ਕਿ ਇੱਦਾਂ ਇੱਦਾਂ ਇਹ ਫਾਇਦੇ ਆ, ਇਹ ਨੁਕਸਾਨ ਹੈ ਕਾਰਪੋਰੇਸ਼ਨ 'ਚ ਆਉਣ ਦੇ। ਫਿਰ ਸਾਨੂੰ ਲੋਕ ਰਾਏ ਦਿੰਦੇ, ਉਹ ਰਾਏ ਅਸੀਂ ਅੱਗੇ ਜਾ ਕੇ ਐਮ ਐਲ ਏ ਸਾਹਿਬ ਕੋਲ ਜਾਂ ਆਪਣੀ ਸਥਾਨਕ ਸਰਕਾਰ ਜਿਵੇਂ ਵੀ ਜੋ ਸਿਸਟਮ ਹੈਗਾ ਉੱਥੇ ਰੱਖਦੇ, ਤਾਂ ਮਤਲਬ ਉਹ ਵਧੀਆ ਤਰੀਕੇ ਨਾਲ ਹੋਣਾ ਸੀਗਾ। ਜੇ ਸਾਡੇ ਪਿੰਡ ਦੇ ਲੋਕ ਕਹਿੰਦੇ ਅਸੀਂ ਸ਼ਾਮਲ ਹੋਣਾ, ਅਸੀਂ ਉਹਨਾਂ ਦੇ ਨਾਲ ਸੀਗੇ, ਸ਼ਾਮਲ ਹੁੰਦੇ।
ਅੱਜ ਅਸੀਂ ਐਜ਼ ਸਰਪੰਚ ਜਾਂ ਪੰਚਾਇਤ ਨਹੀਂ ਲੜ ਰਹੇ, ਸਾਡੀ ਲੜਾਈ ਸਾਡੇ ਪਿੰਡ ਦੇ ਲੋਕਾਂ ਜਿਨ੍ਹਾਂ ਨੇ ਸਾਨੂੰ ਨੁਮਾਇੰਦੇ ਬਣਾ ਕੇ ਭੇਜਿਆ, ਉਹਨਾਂ ਦੀ ਲੜਾਈ ਲੜ ਰਹੇ ਹਾਂ। ਉਹਨਾਂ ਦੀ ਲੜਾਈ ਪਿੱਛੇ ਹੀ ਉਹ ਕਹਿੰਦੇ ਆ ਕਿ ਅਸੀਂ ਨਹੀਂ ਸ਼ਾਮਲ ਹੋਣਾ, ਕਿਉਂਕਿ ਸਾਡੇ ਜਿਹੜੇ ਪਹਿਲਾਂ ਪਿੰਡ ਜਿਵੇਂ ਆਪਣਾ ਸੋਹਾਣਾ ਹੋ ਗਿਆ, ਮਟੌਰ ਹੋ ਗਿਆ, ਕੁੰਬੜਾ ਹੋ ਗਿਆ, ਇਹ ਪਹਿਲੇ ਆਲਰੇਡੀ ਕਾਰਪੋਰੇਸ਼ਨ 'ਚ ਹੈ। ਜਿਹੜੇ ਕਾਰਪੋਰੇਸ਼ਨ 'ਚ ਪਿੰਡਾਂ ਉਹਨਾਂ ਦੇ ਹਾਲ ਮਾੜੇ ਆ। ਸਾਡੇ ਪਿੰਡਾਂ ਦੇ ਲੋਕਾਂ ਦੀ ਹਰੇਕ ਦੀ ਰਿਸ਼ਤੇਦਾਰੀ ਉੱਥੇ, ਅਗਲਾ ਰਿਸ਼ਤੇਦਾਰਾਂ ਨੂੰ ਫੋਨ ਕਰਦਾ ਭਾਈ ਫਾਇਦਾ ਨੁਕਸਾਨ ਹੈ, ਹਰੇਕ ਕਹਿੰਦਾ ਨੁਕਸਾਨ ਹੈ। ਜਦੋਂ ਨੁਕਸਾਨ ਹੈ ਤਾਂ ਫਿਰ ਅਸੀਂ ਨੁਕਸਾਨ ਝੱਲਣ ਵਾਸਤੇ, ਉਸ ਨਰਕ ਵਿੱਚ ਜਾਣ ਵਾਸਤੇ ਕਿਉਂ ਤਿਆਰ ਹੋਈਏ? ਜੇਕਰ ਕਾਰਪੋਰੇਸ਼ਨ ਵਧੀਆ ਹੁੰਦੀ, ਸਮਰੱਥ ਹੁੰਦੀ ਡਿਵੈਲਪਮੈਂਟ ਵਾਸਤੇ, ਅਸੀਂ ਬਿਲਕੁਲ ਐਗਰੀ ਹੁੰਦੇ। ਜਿਹੜੀ ਕਾਰਪੋਰੇਸ਼ਨ ਹੈ ਉੱਥੋਂ ਦਾ ਮੇਅਰ ਹੈ ਨਿਕੰਮਾ ਮੇਅਰ ਹੈ, ਉਹ ਬਿਲਕੁਲ ਡਿਵੈਲਪਮੈਂਟ ਲਈ ਕਾਬਿਲ ਨਹੀਂ ਹੈ ਅਤੇ ਨਾ ਹੀ ਜਿਹੜੀ ਉਹ ਡਿਵੈਲਪਮੈਂਟ ਜਿਹੜੀ ਉਹ ਕਰ ਰਹੇ ਹੈ ਮੋਹਾਲੀ ਦੀ, ਨਾ ਉਹਨਾਂ ਕੋਲ ਹੋ ਰਹੀ ਹੈ। ਕੂੜੇ ਦੇ ਜਗ੍ਹਾ ਜਗ੍ਹਾ ਲੱਗੇ ਢੇਰ, ਕੂੜੇ ਨੂੰ ਲੱਗੀ ਅੱਗ, ਟੁੱਟੀਆਂ ਸੜਕਾਂ, ਸੀਵਰ ਦੇ ਢੱਕਣ ਟੁੱਟੇ ਹੋਏ, ਸੀਵਰੇਜ ਦਾ ਪ੍ਰਬੰਧ, ਮਤਲਬ ਕੁਝ ਵੀ ਪ੍ਰਬੰਧ ਉਹਨਾਂ ਕੋਲ ਅੱਜ ਤੱਕ ਸਹੀ ਨਹੀਂ ਹੋਏ ਅਤੇ ਨਾ ਉਹ ਸਾਡੇ ਪਿੰਡਾਂ ਦਾ ਕੋਈ ਵਿਕਾਸ ਕਰ ਸਕਦੇ ਆ। ਅਤੇ ਜਿਹੜੀਆਂ ਪੰਚਾਇਤਾਂ ਹੈ ਮੌਜੂਦਾ, ਇਹ ਪਿੰਡਾਂ ਦੇ ਵਿਕਾਸ ਲਈ ਸਮਰੱਥ ਹਨ। ਇਹਨਾਂ ਕੋਲ ਆਟੋਮੈਟਿਕ ਜਿਹੜੇ ਸਾਡੇ ਆਪਣੇ ਸੋਰਸਿਸ ਹੈ ਉਹਦੇ ਥਰੂ ਅਸੀਂ ਜਿਹੜੇ ਕੰਮ ਕਰ ਰਹੇ ਹਾਂ। ਕੁਝ ਸਰਕਾਰ ਤੋਂ ਜਿਹੜੀਆਂ ਸਿੱਧੀਆਂ ਗ੍ਰਾਂਟਾਂ ਸੈਂਟਰ ਗੌਰਮੈਂਟ ਦੇ ਰਹੀ ਹੈ, ਸਟੇਟ ਗੌਰਮੈਂਟ ਦੇ ਰਹੀ, ਉਹਨਾਂ ਦੇ ਬਿਹਾਫ 'ਤੇ ਅਸੀਂ ਸਾਰੇ ਕੰਮ ਜਿਹੜੇ ਪਿੰਡ ਨੂੰ ਵਧੀਆ ਬਣਾਉਣ ਦੇ ਕਰ ਰਹੇ ਹਾਂ। ਇਮਾਨਦਾਰੀ ਨਾਲ ਚੱਲੇ ਸੀ, ਇਮਾਨਦਾਰੀ ਨਾਲ ਹੁਣ ਤੱਕ ਸਾਲ 'ਚ ਕੰਮ ਕੀਤੇ ਆ, ਅੱਗੇ ਵੀ ਕਰਨ ਦੀ ਸੋਚ ਹੈ। ਸਰਕਾਰ ਨੂੰ ਸਾਡੀ ਗੁਜ਼ਾਰਿਸ਼ ਹੈ, ਸੀ ਐਮ ਸਾਹਿਬ ਨੂੰ ਸਾਡੀ ਗੁਜ਼ਾਰਿਸ਼ ਹੈ, ਤੁਸੀਂ ਇੰਨੇ ਚੰਗੇ ਕੰਮ ਕਰ ਰਹੇ ਹੈ ਪੂਰੇ ਪੰਜਾਬ ਦੇ ਵਿੱਚ, ਨਸ਼ੇ 'ਤੇ ਤੁਸੀਂ ਅਟੈਕ ਕਰ ਰਹੇ ਹੋ, ਹੋਰ ਚੀਜ਼ਾਂ 'ਤੇ ਕਰ ਰਹੇ ਹੋ, ਐਮ ਐਲ ਏ ਸਾਹਿਬ ਵੀ ਵਧੀਆ ਕੰਮ ਕਰ ਰਹੇ, ਪਰ ਜੇਕਰ ਸਰਕਾਰ ਅੱਜ ਸਾਡੀ ਸੁਣੇ ਤਾਂ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੰਗੇ ਕੰਮਾਂ ਦੇ ਵਿੱਚ ਤਾਂ ਚਲੋ ਅੱਜ ਵੀ ਅਸੀਂ ਉਹਨਾਂ ਦੇ ਨਾਲ ਹੈ, ਫਿਰ ਵੀ ਨਾਲ ਹੈ, ਪਰ ਜਿੱਥੇ ਸਾਡੇ ਪਿੰਡ ਦੀ ਹੋਂਦ ਦੀ ਗੱਲ ਹੈ ਅਸੀਂ ਫਿਰ ਸਰਕਾਰ ਦੇ ਖਿਲਾਫ ਖੜ੍ਹੇ ਹੋਵਾਂਗੇ। ਅਸੀਂ ਪੀਸਫੁਲੀ ਪ੍ਰੋਟੈਸਟ ਕਰਾਂਗੇ। ਹਾਈ ਕੋਰਟ ਦਾ ਅਸੀਂ ਰੁਖ ਕਰ ਚੁੱਕੇ ਹਾਂ ਸਾਰੀਆਂ ਪੰਚਾਇਤਾਂ। ਬਾਕੀ ਜੋ ਵੀ ਮਤਲਬ ਸਾਡੇ ਤੋਂ ਇਸ ਸੰਘਰਸ਼ ਦੇ ਵਿੱਚ ਬਣ ਪਾਇਆ, ਅਸੀਂ ਜਿੰਨੇ ਕੁ ਸਮਰੱਥ ਹੈਗੇ ਅਸੀਂ ਕਰਾਂਗੇ, ਕਿਉਂਕਿ ਸਾਡੇ ਪਿੰਡਾਂ ਦੀ ਹੋਂਦ ਦੀ ਲੜਾਈ ਹੈ, ਇਸ ਪੁਆਧ ਦੇ ਪਿੰਡਾਂ ਦੀ ਲੜਾਈ ਹੈ, ਅਸੀਂ ਉਹ ਲੜਾਂਗੇ।
ਬਾਈ ਜੀ, ਕੰਪਨੀਆਂ ਬਹੁਤ ਆ ਜਾਣੀਆਂ, ਤੁਹਾਡੇ ਬੱਚਿਆਂ ਦਾ ਰੁਜ਼ਗਾਰ ਬਹੁਤ ਮਿਲ ਜਾਣਾ, ਵੱਡੀ ਵੱਡੀ ਕੰਪਨੀ 'ਚ ਕੰਮ ਕਰਨਗੇ।
ਨਹੀਂ ਬਾਈ ਜੀ, ਕੋਈ ਰੁਜ਼ਗਾਰ ਨਹੀਂ ਹੈਗਾ ਇੱਥੇ ਜੀ। ਇਹ ਬਹੁਤ ਗਲਤ ਕਰਿਆ ਜੀ ਇਹਨਾਂ ਨੇ। ਸਾਤੋਂ ਨਾ ਕੁਛ ਪੁੱਛਿਆ ਗਿਆ ਵੀ ਤੁਹਾਡੇ ਪਿੰਡ ਲੈਣੇ ਨੇ, ਇੱਦਾਂ ਆਪਣੀ ਮਰਜ਼ੀ ਨਾਲ ਇਹਨਾਂ ਨੇ ਸਾਡੇ ਪਿੰਡ ਉਹਦੇ 'ਚ ਪਾਤੇ ਜੀ।
ਬਾਈ ਜੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਕਿ ਇਜਲਾਸ ਬੁਲਾਉਣਾ, ਅਸੀਂ ਗ੍ਰਾਮ ਸਭਾ ਬੁਲਾਉਣੀ ਹੈ, ਹੁਣ ਤੁਸੀਂ ਬੁਲਾਓਗੇ ਗ੍ਰਾਮ ਸਭਾ ਵਿਰੋਧ ਦੇ ਵਿੱਚ ਕਿ ਹਾਂ ਭਾਈ ਸਾਡਾ ਇਹ ਐਗਰੀ ਨਹੀਂ ਅਸੀਂ ਹਾਂ, ਇਸ ਵਾਸਤੇ ਲੋਕ ਐਗਰੀ ਨਹੀਂ ਤੁਹਾਡੇ ਨਾਲ ਕਿ ਇਕੱਲੇ ਸਰਪੰਚ ਸਰਪੰਚੀ ਵਿਰੋਧ ਕਰ ਰਹੇ ਇਕੱਲੇ?
ਇਹਦੇ ਇਹਦੇ ਵਿਰੋਧ 'ਚ ਤਾਂ ਅਸੀਂ ਇਜਲਾਸ ਬੁਲਾਏ ਰਹੇ ਹਾਂ, ਡੇਲੀ ਹੋ ਰਹੇ, ਡੇਲੀ ਬੈਠਦੇ ਹਾਂ, ਹਰੇਕ ਸੱਥ 'ਚ ਆਹੀ ਗੱਲ ਚੱਲਦੀ ਪਈ ਹੈ ਜੀ।
ਹੂੰ
ਚਾਹੇ ਚਾਹੇ ਮੱਝਾਂ ਵਾਲੇ ਡੰਗਰ ਵਾਲੇ 'ਚ ਬੈਠੇ, ਜਿੱਥੇ ਪਿੰਡਾਂ 'ਚ ਆਮ ਤੌਰ ਸੱਥਾਂ ਲੱਗਦੀਆਂ, ਚਾਹੇ ਪਿੰਡ ਦੀ ਧਰਮਸ਼ਾਲਾ ਲਾ ਲਓ, ਪਿੰਡ ਦੇ ਦੂਜੇ ਦਾਇਰੇ ਲਾ ਲਓ, ਜਿੱਥੇ ਪਿੰਡਾਂ ਦੇ ਇਕੱਠੇ ਹੁੰਦੇ ਆ ਲੋਕੀ, ਉੱਥੇ ਆਹੀ ਗੱਲ ਚੱਲ ਰਹੀ ਹੈ। ਇਹਦਾ ਵਿਰੋਧ ਡਟ ਕੇ ਕਰਨਾ ਅਤੇ ਅਸੀਂ ਪਿੰਡ ਪਿੰਡ ਜਾ ਕੇ ਵਿਰੋਧ ਕਰਾਂਗੇ।
ਪਰ ਤੁਹਾਨੂੰ ਪਰ ਸਰਕਾਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਜਿੱਥੇ ਇੱਥੇ ਕਾਰਪੋਰੇਸ਼ਨ ਹੋਈ ਹੈ ਉੱਥੇ ਇੱਕ ਇੱਕ ਮਰਲਾ ਵੀਹ ਵੀਹ ਲੱਖ ਰੁਪਏ ਦਾ, ਪੱਚੀ ਪੱਚੀ ਲੱਖ ਰੁਪਏ ਦਾ ਹੋ ਜਾਏਗਾ। ਪਿੰਡਾਂ ਦੇ ਲੋਕ ਚਾਹੇ ਸੋਨੇ ਦੇ ਕੰਧਾਂ ਖੜੀਆਂ ਕਰ ਲੈਣ, ਇੰਨਾ ਪੈਸਾ ਹੋ ਜਾਣਾ ਤੁਹਾਡੇ ਕੋਲ, ਤਾਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਸਾਨੂੰ ਲੋੜ ਸਾਨੂੰ ਲੋੜ ਨਹੀਂ ਹੈ ਜੀ ਵੀਹ ਲੱਖ ਵਾਲੇ ਮਰਲੇ, ਸਾਨੂੰ ਲੋੜ ਨਹੀਂ ਹੈ ਜੀ।
ਹੂੰ
ਮਟੌਰ ਦਾ ਹਾਲ ਦੇਖ ਚੁੱਕੇ ਹਾਂ ਅਸੀਂ, ਕਿੰਨਾ ਮਾੜੇ ਹਾਲਾਤ ਨੇ ਉੱਥੇ।
ਹੂੰ
ਜਿਹੜੇ ਮਟੌਰ ਦੇ ਜੱਦੀ ਪਰਿਵਾ- ਲੋਕ ਨੇ, ਉਹ ਆਲਰੇਡੀ ਪਚਾਨਵੇਂ ਪਰਸੈਂਟ ਪਿੰਡ ਛੱਡ ਚੁੱਕੇ ਨੇ, ਸਿਰਫ ਪੰਜ ਪਰਸੈਂਟ ਲੋਕ ਰਹਿ ਰਹੇ ਨੇ ਤੇ ਸਾਰੇ ਮਟੌਰ ਪਿੰਡ ਤੇ ਬਾਹਰਲਿਆਂ ਦਾ ਕਬਜ਼ਾ ਹੋਇਆ ਬਾਈ। ਅਸੀਂ ਇਹ ਨਹੀਂ ਕਹਿੰਦੇ ਬਾਹਰ ਦੇ ਗਲਤ ਨੇ, ਬਟ ਜਿਹੜੀ ਜਿਨ੍ਹਾਂ ਨੇ ਪਿੰਡ ਵਸਾਇਆ ਅੱਜ ਤੋਂ ਚਾਰ ਸੌ ਸਾਲ, ਪੰਜ ਸੌ ਸਾਲ ਪਹਿਲਾਂ, ਅੱਜ ਪਿੰਡ 'ਚ ਉਹੀ ਨਹੀਂ ਹੈ, ਪਿੰਡ ਦਾ ਕੀ ਕਰਨਾ ਜੀ?
ਹੂੰ ਤੁਹਾਡੀ ਪਿੰਡਾਂ ਦੀਆਂ ਜ਼ਮੀਨਾਂ ਸ਼ਾਮਲਾਤਾਂ ਕਿੰਨੀਆਂ ਕੁ ਨੇ ਵੈਸੇ ਸਾਰੇ ਪਿੰਡਾਂ ਜਿਹੜੇ ਤੁਸੀਂ ਵਿਰੋਧ ਕਰ?
ਮੇਰੇ ਆਪਣੇ ਪਿੰਡ ਦੇ ਹੀ ਬਾਰਾਂ ਕਿੱਲੇ ਜਿਹ 'ਚ ਖੇਤੀ ਹੋ ਰਹੀ ਹੈ ਉਹ ਪਈ ਹੈ ਜੀ, ਤੇ ਬਾਕੀ ਚਾਰ ਤੋਂ ਪੰਜ ਕਿੱਲੇ ਰਸਤਿਆਂ ਦੇ ਹੈ ਜੀ।
ਜੇ ਕਾਰਪੋਰੇਸ਼ਨ ਜਿਸ ਤਰ੍ਹਾਂ ਹੁਣ ਨੋਟੀਫਿਕੇਸ਼ਨ ਜਾਰੀ ਹੋਇਆ, ਸ਼ਾਮਲ ਹੋਇਆ, ਤੇ ਉਹ ਜ਼ਮੀਨਾਂ ਦਾ ਕੀ ਬਣੇਗਾ ਤੁਹਾਡੀ ਦਾ?
ਇਹਨਾਂ ਨੇ ਆਪਣੇ ਸੈਟਿੰਗ ਕਰਕੇ ਕਿ ਰਿਲੀਜ਼ ਤੇ ਦੇ ਦੇਣੀ, ਕਿਸੇ ਨੂੰ ਤੇਤੀ ਸਾਲ ਦੀ, ਕਿਸੇ ਨੂੰ ਨੜਿਨਵੇਂ ਸਾਲ ਦੀ, ਕਿਸੇ ਨੂੰ ਸੇਲ ਕਰ ਦੇਣੀ ਕਿਸੇ ਨੇ। ਉਹ 'ਚ ਸਾਨੂੰ ਤਾਂ ਪੁੱਛਣਾ ਵੀ ਨਹੀਂ, ਜਦੋਂ ਅੱਜ ਨਹੀਂ ਪੁੱਛਿਆ ਉਦੋਂ ਕਿਹਨੇ ਪੁੱਛਣਾ ਜੀ?
ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ।
ਉਹਦੇ 'ਚ ਤਾਂ ਕਲੀਅਰ ਲਿਖਿਆ ਉਹਨਾਂ ਨੇ, ਜਿਹੜਾ ਇਹਨਾਂ ਨੇ ਮਤਾ ਪਾਇਆ, ਮਤਾ ਨੰਬਰ ਪੱਚੀ, ਉਹ 'ਚ ਕਲੀਅਰ ਕੱਟ ਨੋਟ ਦੇ ਵਿੱਚ ਲਿਖਿਆ ਉਹਨਾਂ ਨੇ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਏ ਜਾਂ ਪੰਚਾਇਤ ਦੀ ਕੋਈ ਵੀ ਪ੍ਰਾਪਰਟੀ ਹੈ, ਉਹ ਜਿਹੜੀ ਐਜ਼ ਮਤਲਬ ਜਿਵੇਂ ਉਹਨਾਂ ਦਾ ਰੂਲ ਹੈਗਾ, ਰੂਲ ਦੇ ਮੁਤਾਬਕ ਉਹ ਮਿਊਨਸੀਪਲ ਕਾਰਪੋਰੇਸ਼ਨ ਦੇ ਨਾਮ 'ਤੇ ਟ੍ਰਾਂਸਫਰ ਹੋ ਜਾਣਗੀਆਂ ਅਤੇ ਪਿੰਡ ਨੂੰ ਕੋਈ ਫਾਇਦਾ ਨਹੀਂ ਹੈ। ਪਿੰਡ ਤਾਂ ਵੈਸੇ ਮੇ- ਮੈਂ ਆਪਣੀ ਗੱਲ ਕਰਾਂ, ਮੇਰੇ ਪਿੰਡ ਕੋਲ ਪੰਜ ਕਰੋੜ ਰੁਪਈਆ ਗਮਾਡਾ ਦਾ ਪਿਆ ਏ ਸਾਡੀ ਪੰਚਾਇਤ ਦਾ। ਅਸੀਂ ਗਿਫਟ ਕਰ ਰਹੇ ਉਹਨਾਂ ਨੂੰ ਪਹਿਲਾਂ ਹੀ। ਸਾਡੀ ਡਿਵੈਲਪਮੈਂਟ ਕੀ ਕਰਨਗੇ? ਉਹ ਤਾਂ ਆਪਣੀ ਡਿਵੈਲਪਮੈਂਟ ਵਾਸਤੇ ਸਾਡੇ ਤੋਂ ਗਿਫਟ ਲੈ ਰਹੇ ਹੈ, ਨਾਲੇ ਸਾਡਾ ਪਿੰਡ ਲੈ ਰਹੇ ਹੈ, ਨਾਲੇ ਸਾਡੀਆਂ ਪੰਚਾਇਤਾਂ ਦੇ ਉੱਪਰ ਉਹਨਾਂ ਨੇ ਅਟੈਕ ਕੀਤਾ, ਪਿੰਡ ਦੇ ਉੱਪਰ ਅਟੈਕ ਕੀਤਾ। ਉਲਟਾ ਸਾਡੇ ਤੋਂ ਬਾਰਾਂ ਬਾਰਾਂ ਚੌਦਾਂ ਚੌਦਾਂ ਅਰਬਾਂ ਰੁਪਏ ਦੇ ਕਿੱਲੇ ਜਿਹੜੇ ਹੈ, ਉਹ ਜ਼ਮੀਨਾਂ ਸਾਡੀਆਂ ਹੜੱਪ ਰਹੇ ਹੈ। ਔਰ ਗਿਫਟ ਦੇ ਵਿੱਚ ਜਿਵੇਂ ਸਾਡੇ ਚੱਪੜਚਿੜੀ ਪਿੰਡ ਹੈ, ਚੱਪੜਚਿੜੀ ਦਾ ਉੱਨੀ ਕਰੋੜ ਰੁਪਈਆ ਪਿਆ ਹੈ। ਉਹ ਸਾਰਾ ਪੈਸਾ ਜਿਹੜਾ ਅਸੀਂ ਉਹਨਾਂ ਨੂੰ ਗਿਫਟ ਕਰ ਰਹੇ ਹਾਂ, ਫਿਰ ਇਹਦਾ ਮਤਲਬ।
ਅੱਛਾ, ਪਿਛਲੇ ਦਿਨ ਮੈਂ ਦੇਖਿਆ ਬਲੌਂਗੀ ਦੇ ਲੋਕ ਕੁਛ ਆਏ ਸੀ ਸਾਹਮਣੇ, ਉਹ ਕਹਿੰਦੇ ਕਿ ਸਾਡਾ ਪਿੰਡ ਸ਼ਾਮਲ ਕਰੋ, ਤੁਸੀਂ ਕਹਿ ਰਹੇ ਕਿ ਸਾਡਾ ਸ਼ਾਮਲ ਕਰਨ ਦੀ ਲੋੜ ਨਹੀਂ, ਉਹ ਉਹਦਾ ਕੀ ਚੱਕਰ ਹੈ ਫਿਰ?
ਦੇਖੋ ਜੀ, ਗੱਲ ਗੱਲ ਇਸ ਤਰ੍ਹਾਂ ਜੀ, ਜਿਹੜਾ ਬਲੌਂਗੀ ਪਿੰਡ ਹੈ, ਇੱਕ ਬਲੌਂਗੀ ਕਲੋਨੀ ਹੈ। ਬਲੌਂਗੀ ਪਿੰਡ ਦੇ ਸਰਪੰਚ ਸਾਹਿਬ ਅੱਜ ਵੀ ਸਾਡੇ ਨਾਲ ਸੀਗੇ। ਜਿਹੜੀ ਬਲੌਂਗੀ ਕਲੋਨੀ ਹੈ, ਉੱਥੋਂ ਦੇ ਸਰਪੰਚ ਸਾਹਿਬ ਸਾਡੇ ਨਾਲ ਸੀ, ਪਰ ਉਹਨਾਂ ਨੇ ਵੀ ਜਿਵੇਂ ਅਸੀਂ ਨਾ ਇੱਕ ਸਲਾਹ ਕਰੀ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ ਕਿ ਪਿੰਡਾਂ 'ਚ ਇਕੱਠ ਰੱਖੀਏ, ਅਸੀਂ ਸਾਰਿਆਂ ਨੇ ਇਕੱਠ ਰੱਖੇ। ਉਹ ਇਕੱਠ ਦੇ ਵਿੱਚ ਲੋਕਾਂ ਦੀ ਰਾਏ ਲਈ ਗਈ। ਸਾਡੇ ਤੇਰਾਂ ਪਿੰਡਾਂ ਨੇ ਕਲੀਅਰ ਕਹਿ ਤਾ ਅਸੀਂ ਨਹੀਂ ਸ਼ਾਮਲ ਹੋਣਾ ਤੇ ਬਲੌਂਗੀ ਕਲੋਨੀ ਨੇ, ਪਰ ਉਹ ਬਲੌਂਗੀ ਕਲੋਨੀ ਵਾਲਿਆਂ ਦੀ ਕੋਈ ਚਲੋ ਆਪਣੀ ਕੋਈ ਪ੍ਰੋਬਲਮ ਹੋਊਗੀ, ਉਹਨਾਂ ਨੇ ਇੱਕ ਤਾਂ ਆਪਣਾ ਪਿੱਛੇ ਹਟ ਗਏ ਕਿ ਅਸੀਂ ਚਲੋ ਠੀਕ ਹੈ ਜੀ। ਬਲੌਂਗੀ ਪਿੰਡ ਸਾਡੇ ਨਾਲ ਹੈ ਜੀ, ਇੱਕ ਗ੍ਰੀਨ ਇਨਕਲੇਵ ਤੇ ਇੱਕ ਬਲੌਂਗੀ ਕਲੋਨੀ, ਸਿਰਫ ਦੋਨਾਂ ਦੀ ਗੱਲ ਹੈ। ਬਾਕੀ ਪਿੰਡ ਸਾਰੇ ਜਿਹੜੇ ਬਾਕੀ ਪਿੰਡ ਹੈ, ਜੱਦੀ ਪਿੰਡ ਹੈ, ਉਹ ਬਿਲਕੁਲ ਵਿਰੋਧ 'ਚ ਹੈ ਜੀ।
ਪਰ ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ, ਪੰਦਰਾਂ ਪਿੰਡਾਂ ਦੇ ਸਰਪੰਚ ਇਕੱਠੇ ਹੋ ਗਏ, ਰੋਜ਼ਾਨਾ ਇਜਲਾਸ ਬੁਲਾਇਆ ਜਾ ਰਿਹਾ ਹੈ, ਗ੍ਰਾਮ ਸਭਾ ਬੁਲਾਈ ਜਾ ਰਹੀ ਹੈ, ਫਿਰ ਅਗਲਾ ਕਦਮ ਕੀ ਹੈ ਹੁਣ ਸਰਕਾਰ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਕੀ ਕਰੋਗੇ ਅੱਗੇ?
ਦੇਖੋ, ਜਿਸ ਤਰ੍ਹਾਂ ਵੀਰ ਨੇ ਦੱਸਿਆ ਵੀ ਸਾਡੇ ਪਿੰਡਾਂ ਦੀ ਹੋਂਦ ਖਤਮ ਹੋ ਰਹੀ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਕੋਲੋਨਾਈਜ਼ਰ ਹੈ ਜੀ, ਸਾਡੇ ਨੇੜੇ ਤੇੜੇ ਪਿੰਡਾਂ 'ਚ ਜਿਹੜੀ ਤੁਸੀਂ ਕਹਿ ਰਹੇ ਵੀਹ ਲੱਖ ਰੁਪਏ ਦਾ ਮਰਲਾ, ਸਾਡੇ ਪਿੰਡ ਪਹਿਲਾਂ ਹੀ ਵੀਹ ਤੋਂ ਪੱਚੀ ਲੱਖ ਰੁਪਏ ਮਰਲਾ ਰੇਟ ਹੈਗਾ ਏ। ਪਰ ਕੀ ਹੋਇਆ ਜੀ, ਸਾਡੇ ਪਿੰਡ ਦੀ ਹੈਗੀ ਮੰਨ ਲਓ ਬਾਰਾਂ ਸੌ ਵੋਟ ਜੀ, ਸਾਡੇ ਨੇੜੇ ਇੱਕ ਪੰਜ ਹਜ਼ਾਰ ਵੋਟ ਹੈ ਜੀ, ਠੀਕ ਹੈ ਨਾ। ਜੇ ਇਹਨਾਂ ਨੂੰ ਬਹੁਤ ਸ਼ੌਂਕ ਹੈ ਵੀ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, T D I C T ਹੈਗੀ ਹੈ ਜੀ, ਸਾਡੀ ਗ੍ਰੀਨ ਇਨਕਲੇਵ ਹੈਗੀ ਹੈ, ਉਹਨਾਂ ਨੂੰ ਸ਼ਾਮਲ ਕਰੋ ਅਤੇ ਉਹਨਾਂ ਦਾ ਵਿਕਾਸ ਕਰੋ, ਠੀਕ ਹੈ ਨਾ ਜੀ। ਸਾਡੀ ਜਿਸ ਤਰ੍ਹਾਂ ਵੀਰ ਨੇ ਪਹਿਲਾਂ ਦੱਸਿਆ ਜੀ ਵੀ ਅੱਜ ਜਿੰਨੀ ਵੀ ਉੱਥੇ ਮਤਲਬ ਲੋਕ ਰਹਿ ਰਹੇ ਹੈ, ਉਹ ਜਿਹਦੇ ਕੋਲ ਤਾਂ ਚਾਰ ਪੈਸੇ ਹੈਗੇ ਆ, ਉਹ ਤਾਂ ਬਾਹਰ ਕਿਤੇ ਕਲੋਨੀ 'ਚ ਕੋਠੀ ਲੈ ਲੂਗਾ ਜਾਂ ਕੁਛ ਕਰ ਲੂਗਾ, ਅਤੇ ਉੱਥੇ ਜਿਹੜਾ ਰਿਹਾਇਸ਼ੀ ਘਰ ਹੋਊਗਾ ਜਾਂ ਤਾਂ ਉੱਥੇ ਆਪਣੇ ਰੈਂਟ 'ਤੇ ਕਮਰੇ ਬਣਾਊਗਾ ਜੀ, ਠੀਕ ਹੈ ਜੀ। ਫਿਰ ਜਦੋਂ ਰੈਂਟ 'ਤੇ ਉੱਥੇ ਕਮਰੇ ਬਣਨਗੇ ਤਾਂ ਆਲਰੇਡੀ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਕੀ ਮਾਹੌਲ ਹੋ ਗਿਆ, ਕਦੀ ਕਿਸੇ ਦੇ ਬੱਚੇ ਨੂੰ ਪੈ ਜਾਂਦੇ ਆ ਬੰਦੇ ਜਾਂ ਜਿਵੇਂ ਵੀ ਹੈ ਨਾ। ਜੇ ਇਹਨਾਂ ਨੂੰ ਸ਼ੌਂਕ ਹੈ ਤਾਂ ਜਿਹੜੇ ਜਾਣੇ ਚਾਹੁੰਦੇ ਆ ਉਹਨਾਂ ਨੂੰ ਬੇਸ਼ੱਕ ਸ਼ਾਮਲ ਕਰੋ, ਪਰ ਸਾਨੂੰ ਲੋੜ ਨਹੀਂ, ਅਸੀਂ ਆਪਣਾ ਵਿਕਾਸ ਕਰ ਸਕਦੇ ਹਾਂ। ਸਾਡੇ ਜਿਹੜੇ ਸਾਡੀਆਂ ਜ਼ਮੀਨਾਂ ਦੇ ਜੋ ਹੈਗੇ ਅਸੀਂ ਉਹਨੂੰ ਚੰਗੀ ਤਰ੍ਹਾਂ ਦੇਖ ਰੇਖ ਕਰ ਸਕਦੇ ਹਾਂ।
ਕਈ ਲੋਕਾਂ ਨੇ ਤਾਂ ਬਾਈ ਜੀ ਇਹ ਵੀ ਕਹਿਣਾ ਨੀਚੇ ਕਮੈਂਟਾਂ 'ਚ ਕਿ ਇਹਨਾਂ ਦੇ ਜਿਹੜੇ ਸਰਪੰਚ ਚਿੱਟੇ ਸੂਟ ਪੈਣੇ ਬੰਦ ਹੋ ਜਾਣੇ ਹੁਣ, ਕਿ ਇਹਨਾਂ ਦੀ ਸਰਪੰਚੀ ਜਾ ਰਹੀ ਤਾਂ ਕਰਕੇ ਇਸ ਤਰੀਕੇ ਦੇ ਮੁੱਦੇ ਚੱਕ ਰਹੇ।
ਨਹੀਂ, ਇਸ ਤਰ੍ਹਾਂ ਜੀ ਚਿੱਟੇ ਸੂਟਾਂ ਨਾਲ ਕੋਈ ਸਰਪੰਚੀ ਨਹੀਂ ਹੁੰਦੀ। ਹੁਣ ਅਸੀਂ ਆਪਣੇ ਪਿੰਡ ਦਾ ਜਿਹੜਾ ਸਾਡੇ ਪਿੰਡ ਮੇਰਾ ਖਿਆਲ ਹੈ ਪੈਂਤੀ ਚਾਲੀ ਸਾਲ ਤੋਂ, ਮਤਲਬ ਮੇਰੀ ਬਿਆਲੀ ਸਾਲ ਉਮਰ ਹੈ, ਉਹ ਤੋਂ ਪਹਿਲਾਂ ਦਾ ਹੀ ਛੱਪੜ ਦੇਖਦੇ ਰਹੇ, ਛੱਪੜ ਦੀ ਇੰਨੀ ਬੁਰੀ ਹਾਲਤ ਸੀ। ਇਹ ਜਿਹੜੇ ਚਿੱਟੇ ਕੱਪੜਿਆਂ 'ਚ ਅੱਜ ਤੁਹਾਨੂੰ ਬੰਦਾ ਦਿਖ ਰਿਹਾ, ਮੈਂ ਉੱਥੇ ਮਤਲਬ ਕਿ ਇਹਨਾਂ ਚਿੱਟੇ ਕੱਪੜਿਆਂ 'ਚ ਉਹ ਟੋਭੇ ਦੀ ਸਫਾਈ ਆਪ ਨਾਲ ਲੱਗ ਕੇ, ਸਾਡੇ ਨਾਲ ਭਰਾ ਖੜ੍ਹੇ ਆ, ਸਾਰਿਆਂ ਨੇ ਲੱਗ ਕੇ ਸਫਾਈ ਕਰੀ ਹੈ। ਅਸੀਂ ਇਸ ਸਰਪੰਚੀ ਨੂੰ ਕਿੱਤੇ ਵਜੋਂ ਨਹੀਂ ਦੇਖਿਆ, ਨਾ ਅਸੀਂ ਹੁਣ ਦੇਖ ਰਹੇ ਹਾਂ। ਅਸੀਂ ਸੇਵਾਦਾਰ ਬਣ ਕੇ ਪਿੰਡ ਦਾ ਝਾੜੂ ਵੀ ਮਾਰਿਆ ਪਿੰਡ 'ਚ ਜਿੱਥੇ ਸਾਨੂੰ ਲੋੜ ਲੱਗੀ ਹੈ, ਗਲੀਆਂ ਨਾਲੀਆਂ 'ਚ ਜਿੱਥੇ ਸਾਨੂੰ ਲੱਗਿਆ, ਜਿੱਥੇ ਲੋੜ ਲੱਗੀ ਵੀ ਅਸੀਂ ਵੀ ਕੋਈ ਨਾਲ ਹੋ ਕੇ ਅਸੀਂ ਕਰਿਆ ਹੈ ਔਰ ਕਰਦੇ ਰਹਾਂਗੇ।
ਕਾਰਪੋਰੇਸ਼ਨ ਤੁਸੀਂ ਐਮਸੀ ਚੋਣ ਲੜਦੇ ਹੋ ਜੇ ਚੋਣਾਂ ਦੀ ਚੱਕਰ ਹੁੰਦਾ,
ਨਹੀਂ, ਚੋਣਾਂ ਦੀ ਤਾਂ ਲੜਾਈ ਓ ਨਹੀਂ ਹੈਗੀ, ਇਹ ਲੜਾਈ ਤਾਂ ਪਿੰਡ ਦੀ ਹੋਂਦ ਦੀ ਹੈ। ਅਸੀਂ ਤਾਂ ਸ਼ਹਿਰੀਕਰਨ ਦੇ ਖਿਲਾਫ ਹੈ। ਸਾਨੂੰ ਪੰਚਾਇਤ ਇਹ ਤਾਂ ਇਲੈਕਸ਼ਨਾਂ ਦਾ ਸਾਨੂੰ ਮੈਟਰ ਨਹੀਂ ਹੈ। ਸਾਨੂੰ ਸਰਪੰਚ, ਅਸੀਂ ਐਜ਼ ਏ ਸਰਪੰਚ ਮੈਂ ਇੱਥੇ ਨਹੀਂ, ਸਿਰਫ ਸਾਨੂੰ ਇਹ ਕਿ ਪਿੰਡਾਂ ਨੂੰ ਸਾਨੂੰ ਕਿਹਾ ਵੀ ਭਾਈ ਤੁਸੀਂ ਜਾ ਕੇ ਕਹੋ ਸਾਡੀ ਗੱਲ ਤੁਸੀਂ ਰੱਖੋ, ਅਸੀਂ ਰੱਖਣ ਆਏ ਹਾਂ ਗੱਲ ਪਿੰਡ ਦੇ ਲੋਕਾਂ ਦੀ। ਉਹਨਾਂ ਦੀ ਆਵਾਜ਼ ਹੈ ਇਹ, ਮੇਰੀ ਨਹੀਂ ਹੈਗੀ ਇਕੱਲੇ ਦੀ ਆਵਾਜ਼, ਸਾਰੇ ਪਿੰਡ ਦੇ ਲੋਕਾਂ ਦੀ ਆਵਾਜ਼ ਹੈ। ਅਤੇ ਰਹੀ ਗੱਲ ਐਮ ਸੀ ਇਲੈਕਸ਼ਨ ਲੜਨ ਦੀ, ਇਲੈਕਸ਼ਨਾਂ ਦਾ ਦੇਖੋ ਦੋ ਹਜ਼ਾਰ ਤਿੰਨ ਦੇ ਵਿੱਚ ਮੇਰੀ ਉੱਨੀ ਕੁ ਸਾਲ ਉਮਰ ਸੀਗੀ, ਮੈਂ ਪੰਚਾਇਤ ਦਾ ਪਹਿਲਾ ਇਲੈਕਸ਼ਨ ਲੜਿਆ, ਮੇਰੀ ਵੋਟ ਨਹੀਂ ਸੀਗੀ, ਉਹ ਵੀ ਜਿਹੜੇ ਸਪਲੀਮੈਂਟਾਂ ਦਾ ਉਹਦੇ 'ਚ ਮੇਰੀ ਵੋਟ ਲਿਸਟ 'ਚ ਨਾਮ ਆਇਆ ਸੀਗਾ। ਮੈਂ ਪੰਚੀ ਲੜੀ, ਮੈਂ ਪੰਚ ਬਣਿਆ ਉਦੋਂ। ਅਤੇ ਉਹ ਤੋਂ ਬਾਅਦ ਹੁਣ ਇਹ ਪੰਚੀਆਂ ਸਰਪੰਚੀਆਂ ਐਮ ਸੀ ਦੀ ਲੜਾਈ ਨਹੀਂ ਹੈਗੀ। ਹੁਣ ਵੀ ਤੁਹਾਨੂੰ ਕਹਿ ਰਿਹਾ ਤੁਹਾਡੇ ਮਾਧਿਅਮ ਰਾਹੀਂ ਕਿ ਲੜਾਈ ਪਿੰਡ ਦੇ ਲੋਕਾਂ ਦੀ, ਪਿੰਡ ਦੀ ਹੋਂਦ ਦੀ ਹੈ, ਪਿੰਡ ਬਚਾਉਣ ਦੀ ਲੜਾਈ ਹੈ।
ਕਲਚਰ ਤੇ ਫਰਕ ਪਏਗਾ ਕੋਈ? ਜਿਸ ਤਰ੍ਹਾਂ ਮੰਨ ਲਓ ਸ਼ਹਿਰ ਬਣ ਗਿਆ ਤੁਹਾਡਾ ਪੂਰਾ, ਪਿੰਡਾਂ ਦਾ ਕਾਰਪੋਰੇਸ਼ਨ 'ਚ ਆ ਗਿਆ, ਪਿੰਡਾਂ ਦੇ ਵਿੱਚ ਜਿਹੜੀ ਪੁਰਾਣੀ ਪੁਰਾਤਨ ਜਿਹੜੇ ਤਿਉਹਾਰ ਨੇ, ਹਰ ਤਰੀਕੇ ਦਾ ਬੱਚਿਆਂ ਦੇ ਉੱਤੇ ਕੋਈ ਪ੍ਰਭਾਵ ਪਵੇਗਾ ਇਸ ਚੀਜ਼ ਦਾ?
ਬਿਲਕੁਲ ਪਊਗਾ ਜੀ, ਨਾ ਕੋਈ ਸੁੱਖ ਦੁੱਖ ਹੋਊਗਾ ਜੀ। ਹੁਣ ਕੋਈ ਬਾਹਰ ਰਹਿ ਰਿਹਾ, ਮੰਨ ਲਓ ਕੋਈ ਖੁਸ਼ੀ ਦੇ ਹੀ ਕੰਮ ਲਾ ਲਓ ਜੀ, ਜੇ ਕਿਸੇ ਦੇ ਬੇਟੇ ਦਾ ਵਿਆਹ ਹੈ, ਉਹ ਕੋਈ ਕਿਤੇ ਰਹਿ ਰਿਹਾ, ਕੋਈ ਕਿਤੇ ਰਹਿ ਰਿਹਾ, ਪਹਿਲੀ ਗੱਲ ਤਾਂ ਪਤਾ ਹੀ ਨਹੀਂ ਲੱਗਣਾ ਹੈ ਜੀ। ਅਤੇ ਸਭ ਤੋਂ ਜ਼ਿਆਦਾ ਉਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਵੀ ਕੌਲੀ ਜਿਹੜੀ ਕਲੋਨੀ ਹੈ ਉਹਨਾਂ ਨੂੰ ਬੇਸ਼ੱਕ ਲੈ ਲਓ ਜੇ ਤੁਹਾਨੂੰ ਡਿਵੈਲਪਮੈਂਟ ਦਾ, ਜਿਨ੍ਹਾਂ ਦੇ ਕੋਲ ਪੰਚਾਇਤੀ ਜ਼ਮੀਨਾਂ ਤੁਸੀਂ ਉਹਨਾਂ ਨੂੰ ਇਹ ਹੜੱਪਣ ਦੀ ਤਿਆਰੀ ਕਰ ਰਹੇ ਹੈ। ਰਹੀ ਗੱਲ ਤੁਸੀਂ ਕਿਹਾ ਵੀ ਐਮ, ਬਿਲਕੁਲ ਜੀ ਬਿਲਕੁਲ, ਪਹਿਲੀਆਂ ਸਰਕਾਰਾਂ 'ਚ ਵੀ ਸੀ ਜੀ, ਦੋ ਜਦੋਂ ਪਹਿਲੀ ਸਰਕਾਰ ਸੀ ਕਾਂਗਰਸ ਸਰਕਾਰ ਸੀ ਉਦੋਂ ਵੀ ਸੀ ਅੱਖ ਜੀ, ਠੀਕ ਹੈ, ਹੁਣ ਆ ਅਸੀਂ ਸੋਚਿਆ ਤਾਂ ਵੀ ਚਲੋ ਵਧੀਆ
ਫਿਰ ਮੰਨ ਲਿਆ ਕਿ ਜ਼ਮੀਨਾਂ ਤੇ ਅੱਖ ਤੁਹਾਡੀਆਂ ਤੇ।
ਇਹ ਤਾਂ ਜਿਹੜੇ ਸਾਡੇ ਨਾ ਮੋਹਾਲੀ ਦੇ ਮੇਅਰ ਹੈ ਮੋਹਾਲੀ ਕਾਰਪੋਰੇਸ਼ਨ ਦੇ, ਉਹਨਾਂ ਦੇ ਭਰਾ ਸਾਬਕਾ ਮੰਤਰੀ, ਇਹਨਾਂ ਦੀ ਪਹਿਲੇ ਦਿਨ ਤੇ ਹੀ ਅੱਖ ਜਿਹੜੀ ਹੈ ਸਾਡੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਤੇ ਹੈ।
ਹੋਊਗਾ, ਹੁਣ ਦੁਬਾਰੇ ਫੇਰ ਹੋਏ।
ਹੁਣ ਆਪ ਤਾਂ ਸੱਤਾ 'ਚ ਰਹੇ ਨਹੀਂ, ਹੁਣ ਇੰਨਾ ਕੁ ਉਹਨਾਂ ਨੂੰ ਮਿਲ ਗਈ ਪਾਵਰ ਕਿ ਭਰਾ ਜਿਹੜਾ ਹੈਗਾ ਏ ਉਹ ਮੇਅਰ ਹੈ, ਉਹਦੇ ਜ਼ਰੀਏ ਹੀ ਹੁਣ ਉਹ ਸਾਰਾ ਕੁਝ ਹੜੱਪਣ ਦਾ ਜਿਹੜਾ ਸਿਸਟਮ ਹੈ ਉਹ ਵਿੱਢਿਆ। ਮੈਂ ਤਾਂ ਸਰਕਾਰ ਨੂੰ ਇਹੀ ਕਹਾਂਗਾ ਕਿ ਤੁਹਾਨੂੰ ਇਹਨਾਂ ਮੇਅਰ ਨੇ ਅਤੇ ਸਾਬਕਾ ਮੰਤਰੀ ਨੇ ਗੁੰਮਰਾਹ ਕਰ ਲਿਆ। ਇਹਨਾਂ ਨੇ ਜਿਹੜਾ ਗੁੰਮਰਾਹ ਕਰਿਆ ਤੁਹਾਨੂੰ, ਉਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਵਾਚ ਕੇ ਇਸ ਜਿਹੜੀ ਇਹ ਨੋਟੀਫਿਕੇਸ਼ਨ ਹੈ ਇਹਨੂੰ ਵਾਪਸ ਲਓ, ਤਾਂ ਜੋ ਪਿੰਡ ਜਿਹੜੇ ਹੈਗੇ ਉਹ ਪਿੰਡ ਰਹਿ ਜਾਣ। ਔਰ ਅਸੀਂ ਹਰ ਕੰਮ 'ਚ ਸਰਕਾਰ ਦੇ ਚੰਗੇ ਕੰਮਾਂ 'ਚ ਸਰਕਾਰ ਦੇ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਹੈ।
ਲਾਸਟ ਦੇ ਵਿੱਚ ਹੁਣ ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ ਕਰੋਗੇ ਕੀ ਅੱਗੇ? ਤੁਹਾਡੀ ਸੁਣਵਾਈ ਨਹੀਂ ਹੁੰਦੀ, ਤੁਸੀਂ ਐਮਐਲਏ ਸਾਹਿਬ ਕੋਲ ਵੀ ਜਾਏ, ਮੁੱਖ ਮੰਤਰੀ ਜਾਪਾਨ ਘੁੰਮ ਰਹੇ ਨੇ, ਪਰ ਅਗਲਾ ਕਦਮ ਕੀ ਹੈ ਤੁਹਾਡਾ?
ਜੀ ਦੇਖੋ, ਅਸੀਂ ਪਹਿਲਾਂ ਤਾਂ ਸਭ ਤੋਂ ਮਾਣਯੋਗ ਹਾਈ ਕੋਰਟ ਜਿਹੜਾ ਸਾਨੂੰ ਉਹਨਾਂ ਦੀ ਜਿਹੜੀ ਨਿਆਂ ਪ੍ਰਣਾਲੀ ਹੈ ਉਹਦੇ 'ਤੇ ਸਾਨੂੰ ਪੂਰਾ ਪੂਰਨ ਭਰੋਸਾ ਹੈ ਸਾਰਿਆਂ ਨੂੰ। ਅਸੀਂ ਸਾਰੇ ਸਰਪੰਚਾਂ ਨੇ ਆਪਣੇ ਆਪਣੇ ਗਰੁੱਪ ਬਣਾ ਕੇ, ਤਿੰਨ ਚਾਰ ਗਰੁੱਪ ਬਣਾ ਕੇ ਅਸੀਂ ਜਿਹੜੀ ਰਿਟ ਪਟੀਸ਼ਨ ਹੈ ਉਹ ਇਹਦੇ ਖਿਲਾਫ ਜਿਹੜੀ ਕਾ ਕਾਰਪੋਰੇਸ਼ਨ ਨੇ ਕੀਤੀ ਹੈ ਨੋਟੀਫਿਕੇਸ਼ਨ, ਉਹਦੇ ਖਿਲਾਫ ਅਸੀਂ ਗਏ ਹਾਂ ਹਾਈ ਕੋਰਟ। ਉਹ ਅੱਜ ਕੁਛ ਲੱਗ ਗਏ ਹੋਣੇ, ਕੁਛ ਕੱਲ੍ਹ ਨੂੰ ਲੱਗ ਜਾਣਗੇ ਸਾਡੀਆਂ ਰਿਟ ਪਟੀਸ਼ਨ ਜਿਹੜੀਆਂ ਹੈਗੀਆਂ। ਉਹ ਤੋਂ ਬਾਅਦ ਜੇਕਰ ਸਰਕਾਰ ਇਸ ਚੀਜ਼ ਨੂੰ ਵਾਪਸ ਨਹੀਂ ਲੈਂਦੀ ਤਾਂ ਅਸੀਂ ਪੀਸਫੁਲੀ ਇੱਕ ਪ੍ਰੋਟੈਸਟ ਰੱਖਾਂਗੇ ਜੀ। ਚਲੋ ਅਸੀਂ ਸਲਾਹ ਕਰਾਂਗੇ ਕਿਸ ਜਗ੍ਹਾ ਮੋਹਾਲੀ ਦੇ ਵਿੱਚ ਰੱਖਣਾ ਹੈ, ਉਹ ਆਪਾਂ ਰੱਖ ਲਾਂਗੇ। ਅਤੇ ਅਗਲੀ ਗੱਲ ਜੇ ਫਿਰ
ਆਪਣੀ ਹੀ ਸਰਕਾਰ ਦੇ ਖਿਲਾਫ? ਤੁਸੀਂ ਆਪਣੀ ਕਹਿ ਰਹੇ ਹੋ ਨਾ ਕਿ ਸਾਡੀ ਆਪਣੀ ਸਰਕਾਰ ਹੈ ਆਪਣੀ।
ਜੀ ਦੇਖੋ ਦੇਖੋ ਗੱਲ ਇਸ ਤਰ੍ਹਾਂ ਜੀ, ਜਿਹੜੀਆਂ ਚੀਜ਼ਾਂ ਸਾਡੇ ਪਿੰਡ ਦੇ ਮਤਲਬ ਹੱਕ 'ਚ ਨਹੀਂ ਹੈਗੀਆਂ, ਜੇ ਸਾਡੇ ਪਿੰਡ ਜਿਨ੍ਹਾਂ ਨੇ ਸਾਨੂੰ ਮਤਲਬ ਬਣਾ ਕੇ ਸਾਨੂੰ ਨੁਮਾਇੰਦਗੀ ਦਿੱਤੀ ਹੈ, ਅਸੀਂ ਰਿਪਰੈਜ਼ੈਂਟ ਉਹਨਾਂ ਨੂੰ ਕਰ ਰਹੇ ਹਾਂ, ਅਸੀਂ ਉਹਨਾਂ ਦੀ ਆਵਾਜ਼ ਬੁਲੰਦ ਕਰਨੀ ਹੈ, ਨਾ ਕਿ ਅਸੀਂ ਸਰਕਾਰ ਦੇ ਪਿੱਠੂ ਬਣਨਾ ਹੈ। ਗੱਲ ਇਹ ਹੈ, ਸਰਕਾਰ ਜਿੱਥੇ ਚੰਗੇ ਕੰਮ ਕਰਦੀ, ਸਰਕਾਰ ਦੇ ਅੱਜ ਵੀ ਮੈਂ ਤੁਹਾਨੂੰ ਕਹਿ ਰਿਹਾ ਨਾਲ ਹੈ। ਜਿੱਥੇ ਕਿਤੇ ਇਹੋ ਜਿਹਾ ਲੋਕਾਂ ਨੂੰ ਦੱਬਣ ਦੀ, ਕੁਚਲਣ ਦੀ ਗੱਲ ਹੋਊਗੀ, ਭਾਵੇਂ ਸਰਕਾਰ ਸਾਡੀ ਹੋਵੇ ਭਾਵੇਂ ਬੇਗਾਨੀ ਹੋਵੇ, ਅਸੀਂ ਸ਼ੁਰੂ ਤੋਂ ਖਿਲਾਫ।
ਜਿਹੜੇ ਜਿਹੜੇ ਨਵੇਂ ਸਰਪੰਚ ਤੁਸੀਂ ਬਣੇ ਸੀ, ਕਈਆਂ ਦਾ ਕਰਜ਼ਾ ਕੁਰਜ਼ਾ ਵੀ ਨਹੀਂ ਉਤਰਿਆ ਹੋਣਾ, ਜਿਹੜੇ ਖਰਚਾ ਖੁਰਚਾ ਕਰਿਆ ਹੋਣਾ ਚੋਣਾਂ 'ਚ।
ਦੇਖੋ, ਉਹ ਤਾਂ ਜਿਹਦੀ ਆਪਣੀ ਸਮਰੱਥਾ ਸੀਗੀ ਉਹਨੇ ਆਪਣੇ ਮੁਤਾਬਕ ਕੀਤਾ ਹੈ।
ਹਾਂ,
ਇਹ ਤਾਂ ਜੀ ਹੁਣ ਵੀ ਕਿਸੇ ਨੇ ਮੇਰਾ ਖਿਆਲ ਹੈ ਮੈਂ ਮੈਂ ਨਹੀਂ ਮੈਂ ਤੁਹਾਨੂੰ ਮੈਂ ਆਪਣੀ ਇੱਕ ਗੱਲ ਦੱਸਦਾ, ਅਸੀਂ ਜੋ ਕਰਿਆ ਖਰਚਾ ਜੋ ਵੀ ਸਾਡਾ ਹੋਇਆ, ਅਸੀਂ ਹੁਣ ਜੋ ਕਰ ਰਹੇ ਹਾਂ ਪਿੰਡ ਦੇ ਵਿਕਾਸ ਲਈ, ਜੋ ਸਾਡੇ ਕੋਲ ਗ੍ਰਾਂਟਾਂ ਆਈਆਂ ਉਹਦੇ ਤੋਂ ਡੇਢ ਗੁਣਾ ਜ਼ਿਆਦਾ ਅਸੀਂ ਆਪਸ ਵਿੱਚ ਕੰਟਰੀਬਿਊਟ ਕਰਕੇ ਅਸੀਂ ਆਪਣੇ ਪਿੰਡ ਨੂੰ ਡਿਵੈਲਪਮੈਂਟ ਨੂੰ ਕੰਮ ਨੂੰ ਸ਼ੁਰੂ ਕੀਤਾ ਹੈ।
ਮੇਰੇ ਖਿਆਲ ਪਾਰਟੀਆਂ ਵੀ ਖਤਮ ਨਹੀਂ ਹੋਈਆਂ ਹੋਣੀਆਂ ਸਰਪੰਚੀ ਦੇ, ਇਹਨਾਂ ਨੇ ਪਹਿਲੀ ਸਰਪੰਚੀ ਤੋਂ ਲਾਂਭੇ ਕਰਨ ਤਿਆਰੀ ਹੈ।
ਮਤਲਬ ਅਸੀਂ ਖਾਣ ਦੀ ਨੀਅਤ ਨਾਲ ਨਹੀਂ ਆਏ, ਇਮਾਨਦਾਰੀ ਦੀ ਨੀਅਤ ਨਾਲ ਕੰਮ ਕੀਤੇ ਹੈ। ਹੁਣ ਤੱਕ ਸਾਲ ਦੇ ਵਿੱਚ ਉਹ ਕੰਮ ਕੀਤੇ ਜਿਹੜੇ ਪੰਜ ਸਾਲ ਦੇ ਵਿੱਚ ਪੁਰਾਣੀਆਂ ਪੰਚਾਇਤਾਂ ਨੇ ਨਹੀਂ ਕੀਤੇ।
ਠੀਕ ਹੈ, ਬਿਲਕੁਲ। ਦੇਖੋ ਕਿ ਪੰਦਰਾਂ ਪਿੰਡਾਂ ਸਰਪੰਚ ਸੀ ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਵੱਡਾ ਵਿਰੋਧ ਆਪਣੀ ਸਰਕਾਰ ਦੇ ਖਿਲਾਫ ਕੀਤਾ ਕਿ ਸਾਡੇ ਪਿੰਡਾਂ ਦੀ ਹੋਂਦ ਖਤਮ ਕੀਤੀ ਜਾ ਰਹੀ ਹੈ, ਜਿਸ ਕਾਰਨ ਸਾਨੂੰ ਹੁਣ ਆਵਾਜ਼ ਬੁਲੰਦ ਕਰਨੀ ਪੈ ਰਹੀ ਹੈ। ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਏ ਨੇ। ਦੂਜੇ ਪਾਸੇ ਹੁਣ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਗਲਾ ਜਿਹੜਾ ਕਦਮ ਚੁੱਕਿਆ ਜਾ ਰਿਹਾ ਕਿ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਹੋਵੇਗਾ ਸਰਕਾਰ ਦੇ ਖਿਲਾਫ, ਜਿਸ ਨੂੰ ਲੈ ਕੇ ਇਹ ਜਿਹੜੀ ਅਗਲੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਹਾਂਜੀ ਬਾਈ,
ਅਸੀਂ ਸਰ ਤੁਹਾਡੇ ਚੈਨਲ ਮਾਧਿਅਮ ਦੱਸਣਾ ਚਾਹੁੰਦੇ ਹਾਂ, ਅਸੀਂ ਜਿੰਨੇ ਵੀ ਸਰਪੰਚ ਹੈ ਕੋਈ ਕਿਸੇ ਪਾਰਟੀ ਤੋਂ ਸੰਬੰਧ ਰੱਖਦਾ, ਕੋਈ ਕਿਸੇ ਪਾਰਟੀ ਤੋਂ ਸੰਬੰਧ ਰੱਖਦਾ। ਇਸ ਜੋ ਸਾਡਾ ਪ੍ਰੋਟੈਸਟ ਹੋ ਰਿਹਾ, ਜੋ ਅਸੀਂ ਵਿਰੋਧ ਕਰ ਰਹੇ ਹਾਂ, ਇਹਨੂੰ ਰਾਜਨੀਤਿਕ ਰੂਪ ਨਾ ਦਿੱਤਾ ਜਾਵੇ। ਮੈਂ ਸੀ ਐਮ ਮਾਨ ਅੱਗੇ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ, ਸਰ ਇਹਨੂੰ ਵਾਪਸ ਲਓ, ਠੀਕ ਹੈ ਜੀ, ਤਾਂ ਕਿ ਪਿੰਡਾਂ ਦੇ ਵਿੱਚ ਜਿੱਦਾਂ ਪਹਿਲਾਂ ਅਮਨ ਖੁਸ਼ਹਾਲੀ ਚੱਲ ਰਹੀ ਸੀ, ਉੱਦਾਂ ਹੀ ਬਣੀ ਰਹੇ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਵੀ ਗੱਲ ਬਹੁਤ ਵੱਡੀ ਹੈ ਕਿ ਨਹੀਂ ਤਾਂ ਕਈ ਲੋਕ ਰਾਜਨੀਤਿਕ ਰੰਗ ਵੀ ਦੇ ਦਿੰਦੇ, ਕੋਈ ਕਾਂਗਰਸੀ, ਕੋਈ ਅਕਾਲੀ, ਕੋਈ ਆਮ ਆਦਮੀ ਪਾਰਟੀ, ਕੋਈ ਭਾਜਪਾ, ਕਿ ਉਹਨਾਂ ਨੇ ਖੜੇ ਕਰਤੇ ਸਰਪੰਚ, ਕਿ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸਰਕਾਰ ਦਾ। ਪਰ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਸੀਟ ਦੇ ਉੱਤੋਂ ਹੀ ਜਿਹੜੀ ਚੋਣ ਲੜੀ ਸੀ, ਜਿੱਤੇ ਵੀ ਹਾਂ, ਪਰ ਦੂਜੇ ਪਾਸੇ ਆਪਣੀ ਹੀ ਸਰਕਾਰ ਨੂੰ ਪਹਿਲਾਂ ਗੁਹਾਰ ਲਗਾ ਰਹੇ ਹਾਂ। ਅਗਰ ਸਰਕਾਰ ਨੋਟੀਫਿਕੇਸ਼ਨ ਵਾਪਸ ਨਹੀਂ ਲੈਂਦੀ ਤਾਂ ਉਸ ਤੋਂ ਬਾਅਦ ਫਿਰ ਵੱਡਾ ਪ੍ਰੋਟੈਸਟ ਵੀ ਸਰਕਾਰ ਦੇ ਖਿਲਾਫ ਹੀ ਕੀਤਾ ਜਾਵੇਗਾ। ਥੋੜ੍ਹੇ ਕਰ ਮੈਂ ਗੁਰਜੋਤ ਦੇ ਨਾਲ ਹਰਤੇਜ ਸਿੰਘ।